ਸਾਡੇ ਪਿਆਰੇ ਨੇਤਾ rahul gandhi ਜੀ, ਸਾਡੇ ਜਨਰਲ ਸੈਕਟਰੀ ਸਾਹਿਬ ਹਰੀਸ਼ ਰਾਵਤ ਜੀ, ਸਾਡੇ ਪੀਸੀਸੀ ਦੇ ਪ੍ਰਧਾਨ ਸਾਹਿਬ ਸੁਨੀਲ ਜਾਖੜ ਜੀ, ਸਾਡੇ ਐਮਪੀ ਸਾਹਿਬਾਨ, ਮਿਨਿਸਟਰ ਸਾਹਿਬਾਨ, ਐਮਐਲਏ ਸਾਹਿਬਾਨ ਜਿਨ੍ਹਾਂ ਨੇ ਪ੍ਰਬੰਧ ਕੀਤਾ। ਹੈਰੀ ਜੀ ਕਿੱਥੇ ਹੋ ਤੁਸੀਂ? ਚਲੇ ਹੈਰੀ ਮਾਨ ਜੀ ਔਰ ਇੱਥੇ ਸੁਖ ਸਰਕਾਰੀਆ ਜੀ, ਸਾਰਿਆਂ ਨੇ ਇਹ ਜਿਹੜਾ ਸੰਘਰਸ਼ ਚੱਲ ਰਿਹਾ ਇਹਦੇ ਵਿੱਚ ਆਪਣਾ ਦਿਲ ਜਿਨ੍ਹਾਂ ਨੇ ਜੋੜਿਆ ਔਰ ਬਿਲਕੁਲ ਸੰਘਰਸ਼ ਦੇ ਵਾਸਤੇ ਤੁਰੇ ਹੋਏ ਨੇ। ਮੇਰੇ ਵੀਰੋ, ਮੇਰੇ ਭੈਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹਲਕਾ ਜਦੋਂ ਵੀ ਕਦੇ ਸੰਘਰਸ਼ ਹੋਇਆ ਔਰ ਜਦੋਂ ਤੁਸੀਂ ਸਾਡੇ ਤੁਹਾਡੀ ਮਦਦ ਮੰਗੀ, ਤੁਹਾਨੂੰ ਪਤਾ ਕਿੰਨੀ ਵਾਰ ਜਿੱਤੇ ਅਸੀਂ? ਕਦੇ ਇਸ ਇਲਾਕੇ ਨੇ ਨਾ ਨਹੀਂ ਕੀਤੀ। ਪਹਿਲਾਂ ਡਕਾਲਾ ਹੁੰਦਾ ਸੀ, ਹੁਣ ਸਨੌਰ ਹੋ ਗਿਆ। ਲੇਕਿਨ ਇਸ ਤੋਂ ਪਹਿਲਾਂ ਮੇਰੇ ਪਿਤਾ ਜੀ ਉਰੋਂ ਲੜੇ, ਜਿੱਤੇ, ਮੇਰੇ ਮਾਤਾ ਜੀ ਜਿੱਤੇ, ਮੈਂ ਉਰੋਂ ਜਿੱਤਿਆ। ਔਰ ਇੱਥੇ ਲਾਲ ਸਿੰਘ ਜੀ ਬੈਠੇ ਨੇ ਮੇਰੇ ਪਿੱਛੇ। ਕਿੱਥੇ ਹੋ ਲਾਲ ਸਿੰਘ ਜੀ? ਚਾਰ ਵਾਰ ਜਿੱਤੇ ਤੁਸੀਂ, ਛੇ ਵਾਰ ਜਿੱਤੇ, ਛੇ ਵਾਰ ਇਹ ਜਿੱਤੇ, ਅੱਠ ਇਲੈਕਸ਼ਨਾਂ। ਫਿਰ ਆਪਣੇ ਹੈਰੀ ਮਾਨ ਜੀ ਜਿੱਤੇ, ਪ੍ਰਨੀਤ ਕੌਰ ਜੀ ਜਿੱਤੇ। ਮੇਰਾ ਖਿਆਲ ਜਦੋਂ ਵੀ ਰਾਹੁਲ ਜੀ इनकी हमारी जरूरत पड़ी, ये खड़े हुए हैं। ਔਰ ਅੱਜ ਅੱਜ ਅਸੀਂ ਆਏ ਹਾਂ ਸਾਰੇ ਸਾਡੇ ਰਾਹੁਲ ਜੀ ਦੇ ਨਾਲ, ਤਾਂ ਕਿ ਤੁਹਾਡੇ ਨਾਲ ਜਿਹੜੀ ਔਖ ਇਸ ਵੇਲੇ ਹੋ ਰਹੀ ਹੈ ਸਾਰੀ ਕਿਸਾਨੀ ਨਾਲ, ਜੋ ਇਸ ਹਕੂਮਤ ਨੇ ਦਿੱਲੀ ਦੇ ਵਿੱਚੋਂ ਕਾਨੂੰਨ ਬਣਾਏ ਨੇ ਔਰ ਇਹੋ ਜਿਹੇ ਕਾਨੂੰਨ ਜਿਹਦੇ ਨਾਲ ਬਿਲਕੁਲ ਕਿਸਾਨੀ ਸਫਾਇਆ ਕਰ ਦੇਣਗੇ ਦੇਸ਼ ਦੀ। ਇਹਨਾਂ ਨੂੰ ਪਤਾ ਤਾਂ ਹੈ ਨਹੀਂ ਕੁਛ, ਜਿਹੜੇ ਬੋਲੀ ਜਾਂਦੇ ਨੇ ਇੱਥੇ ਪਾਰਲੀਮੈਂਟ 'ਚ ਬਹਿ ਕੇ, bjp ਦੇ ਜਿਹੜੇ ਹੁਕਮਰਾਨ ਨੇ। ਜੈਸੇ ਸਾਨੂੰ ਪ੍ਰਤਾਪ ਪ੍ਰਤਾਪ ਬਾਜਵਾ ਜੀ ਨੇ ਦੱਸਿਆ ਨਹੀਂ ਕਿ ਬਹਿਸ ਵੀ ਨਹੀਂ ਕਰਨ ਦਿੱਤੀ ਰਾਜ ਸਭਾ ਦੇ ਵਿੱਚ। ਜਦੋਂ ਤੁਸੀਂ ਕਾਨੂੰਨ ਨਹੀਂ ਲੈ ਲਓ, ਬਣਾ ਲਿਓ ਜੈਸੇ ਤੁਹਾਡਾ ਦਿਲ ਚਾਹੁੰਦਾ ਹੈ, ਕਿਉਂਕਿ ਤੁਹਾਡੀ ਆਰਥਿਕਤਾ ਤੁਹਾਨੂੰ ਆਪਣੀ ਆਪਣੀ ਆਰਥਿਕਤਾ ਤੁਹਾਨੂੰ ਜ਼ਿਆਦਾ ਪਿਆਰੀ ਹੈ ਕਿਸਾਨਾਂ ਨਾਲੋਂ, ਫਿਰ ਆਹੀ ਕੰਮ ਹੁੰਦਾ ਹੈ। ਇਹ ਸਮਝਦੇ ਨੇ ਕਿ ਇਹ ਗੱਲਾਂ ਕਰਕੇ ਜੋ ਕੀਤੀਆਂ ਨੇ ਕਿ ਇਹ ਹਿੰਦੁਸਤਾਨ ਤੇ ਰਾਜ ਰੱਖਣਗੇ। ਮੈਥੋਂ ਲਿਖਾ ਲਓ ਤੁਸੀਂ, ਇਲੈਕਸ਼ਨ ਆਉਂਦੀ ਨਹੀਂ, ਇਹਨਾਂ ਦਾ ਮਾਂਝਾ ਨਹੀਂ ਫਿਰਨਾ, ਬਿਲਕੁਲ ਇਹਨਾਂ ਨੂੰ ਸਾਫ਼ ਕਰਕੇ ਛੱਡਾਂਗੇ। ਸਾਰਾ ਹਿੰਦੁਸਤਾਨ ਤੁਲਿਆ ਹੋਇਆ ਹੈ, ਸਿਰਫ ਪੰਜਾਬ ਦੀ ਕਿਸਾਨੀ ਔਰ ਹਰਿਆਣੇ ਦੀ ਕਿਸਾਨੀ ਨਹੀਂ।
ਮਹਾਰਾਸ਼ਟਰ, ਰਾਜਸਥਾਨ, ਛੱਤੀਸਗੜ੍ਹ, ਜਿੱਥੇ ਕਿਸਾਨੀ ਦੇਖੋ, ਯੂਪੀ ਵਗੈਰਾ ਸਾਰੇ ਤੁਲੇ ਹੋਏ ਨੇ। ਕਿਤੇ ਗੱਲਾਂ ਕਰਨ ਨਹੀਂ ਦਿੰਦੇ ਲੋਕਾਂ ਨੂੰ, ਔਖੇ ਤਰੀਕੇ ਨਾਲ ਘੂਰਦੇ ਨੇ, ਡਾਂਟਦੇ ਨੇ ਕਿ ਕਿਸਾਨੀ ਘਰ 'ਚ ਬਹਿ ਜੇ, ਲੇਕਿਨ ਜੇ ਉਹ ਦਿਲ ਦੇ ਵਿੱਚ ਹੈ ਕਿਸਾਨੀ ਦੇ, ਉਹ ਨਹੀਂ ਮਾਰ ਸਕਦੇ, ਉਹ ਕੱਢ ਨਹੀਂ ਸਕਦੇ। ਹੁਣ ਕੀਤਾ ਕੀ ਹੈ ਇਹਨਾਂ ਨੇ? ਇਹਨਾਂ ਨੂੰ ਪਤਾ ਨਹੀਂ ਸੀ ਕਿ ਜਿਹੜੀ ਖੇਤੀਬਾੜੀ ਹੁੰਦੀ ਹੈ, ਪੰਜਾਬ ਦਾ ਇੱਕ ਰਵੱਈਆ ਹੈ, ਸਾਰੇ ਹਿੰਦੁਸਤਾਨ ਉੱਤਰ ਭਾਰਤ ਦਾ ਰਵੱਈਆ। ਇੱਥੇ ਦੀਪਿੰਦਰ ਖੂਨਾ ਜੀ ਬੈਠੇ ਨੇ, ਕਿੱਥੇ ਚਲੇ ਗਏ? ਇਹਨਾਂ ਨੇ ਇਹਨਾਂ ਦੇ ਇੱਥੇ ਹਰਿਆਣੇ ਦੇ ਵਿੱਚ ਵੀ ਇਹੀ ਹੈ ਕਿ ਜਦੋਂ ਫਸਲ ਆਉਂਦੀ ਹੈ, ਮੰਡੀ ਜਾਂਦੀ ਹੈ ਤੁਹਾਡੀ, ਇੱਧਰ ਮੰਡੀ ਆਪਣੇ ਨਾਲ ਹੀ ਹੈ। ਮੰਡੀ ਤੁਸੀਂ ਪਹੁੰਚਦੇ ਹੋ, ਆਪਣੇ ਆੜ੍ਹਤੀਏ ਨੂੰ ਮਿਲਦੇ ਹੋ, ਉਹਨੂੰ ਦਿੰਦੇ ਹੋ ਤੁਸੀਂ ਜਾਂ ਕੋਈ ਮੰਡੀ ਲੱਗ ਜਾਏ ਕਿਸੇ ਪੰਜਾਬ ਸਰਕਾਰ ਦੇ ਮਹਿਕਮੇ ਦੀ, ਜੋ ਅਸੀਂ ਐਫ ਸੀ ਆਈ ਵਾਸਤੇ ਖਰੀਦ ਕਰਦੇ ਹਾਂ, ਚਾਹੇ ਸਾਡਾ ਮਾਰਕਫੈਡ ਹੈ, ਜੋ ਵੀ ਹੈ ਸਾਡੇ ਪੰਜਾਬ ਦੇ, ਸਾਡਾ ਨਹੀਂ ਉਹ ਅੰਨ, ਅਸੀਂ ਤਾਂ ਸਿਰਫ ਉਹਨਾਂ ਨੂੰ ਫੈਸਿਲਿਟੇਟ ਕਰਦੇ, ਮਦਦ ਕਰਦੇ ਹਾਂ। ਅਸੀਂ ਖਰੀਦ ਕੇ ਉਹਨਾਂ ਨੂੰ ਦੇ ਦਿੰਦੇ ਹਾਂ ਕਿ ਭਾਈ ਚੱਕੋ, ਤੁਹਾਡੀ ਆਪਣੀ ਫਸਲ ਹੈ। ਔਰ ਉਹ ਰੱਖਦੇ ਨੇ ਐਫ ਸੀ ਆਈ ਦੇ ਵਿੱਚ ਕਿ ਜਦੋਂ ਦੇਸ਼ ਦੇ ਵਿੱਚ ਕੋਈ ਕਾਲ ਆ ਜਾਂਦਾ ਹੈ ਜਾਂ ਦੇਸ਼ ਕੋਈ ਹੋਰ ਤੋਂ ਬਾਅਦ, ਜੈਸੇ ਐਤਕੀ ਕਰੋਨਾ ਆ ਗਿਆ, ਸਾਡੀਆਂ ਗੱਡੀਆਂ ਚੌਲ ਔਰ ਕਣਕ ਨੂੰ ਲੈ ਕੇ ਉਹਨਾਂ ਨੂੰ ਦੇ ਕੇ ਆਈਆਂ ਨੇ ਤਾਂ ਕਿ ਉੱਥੇ ਦੇ ਲੋਕ ਬਚ ਜਾਣ। ਇੱਥੇ ਨਹੀਂ ਯਾਦ ਤੁਹਾਨੂੰ ਜਦ ਕਰੋਨਾ ਆਇਆ ਸੀ, ਗਰੀਬਾਂ ਕੋਲ ਖਾਣ ਨੂੰ ਰੋਟੀ ਨਹੀਂ ਸੀ, ਅਸੀਂ ਉਹ ਉਹ ਬਣਾ ਕੇ, ਉਹਦੇ ਥੈਲੇ ਬਣਾ ਕੇ ਅਸੀਂ ਗਰੀਬਾਂ ਦੇ ਘਰ ਪਹੁੰਚਾਏ ਤਾਂ ਕਿ ਉਹ ਆਪਣੇ ਬੱਚਿਆਂ ਨੂੰ ਰੋਟੀ ਖਵਾ ਲੈਣ। ਇਹਨਾਂ ਨੂੰ ਨਹੀਂ ਪਤਾ ਸੀ, ਫਿਰ ਕਿਉਂ ਮੈਥੋਂ ਮੰਗਦੇ ਸੀ ਕਿ ਦੋ ਟ੍ਰੇਨਾਂ ਭੇਜ ਦਿਓ ਛੱਤੀਸਗੜ੍ਹ, ਦੋ ਟ੍ਰੇਨਾਂ ਭੇਜ ਦਿਓ ਆਪਣਾ ਬੰਗਾਲ, ਦੋ ਟ੍ਰੇਨਾਂ ਭੇਜ ਦਿਓ ਕਿਤੇ ਹੋਰ, ਕਿਉਂਕਿ ਉੱਥੇ ਰੋਟੀ ਨਹੀਂ ਸੀ। ਔਰ ਇਹ ਰੋਟੀ ਆਈ ਕਿੱਥੋਂ? ਤੁਹਾਡੀ ਮਿਹਨਤ, ਦੇਵੀਗੜ੍ਹ ਤੋਂ ਆਈ, ਭੁੰਨੇੜੀ ਤੋਂ ਆਈ, ਸਨੌਰ ਤੋਂ ਆਈ। ਤੁਸੀਂ ਇੱਥੇ ਪੈਦਾ ਕੀਤੀ ਆ ਕਣਕ ਦੀ ਧੁੱਪ 'ਚ ਖੜੇ ਹੋ ਤੁਸੀਂ ਸਵੇਰ ਦੇ, ਇਹਦੇ ਵਿੱਚ ਤੁਸੀਂ ਪੈਦਾਵਾਰ ਕੀਤੀ। ਸਰਦੀਆਂ ਦੇ ਵਿੱਚ ਤੁਸੀਂ ਖੜੇ ਹੋ, ਪੈਦਾਵਾਰ ਕਰਦੇ ਹੋ, ਔਰ ਜਿਹੜੀ ਤੁਹਾਡੀ ਹਿੰਮਤ ਹੈ, ਮਿਹਨਤ ਹੈ, ਉਹ ਵੀ ਇਹ ਮਾਰਨਾ ਚਾਹੁੰਦੇ ਨੇ। ਹੁਣ ਅਗਰ ਐਮਐਸਪੀ ਰਹਿ ਜਾਏ, ਤੁਹਾਨੂੰ ਪਤਾ ਹੈ ਕਿ ਤੁਹਾਡੀ ਝਾੜ ਇੰਨੀ ਆਉਣੀ ਹੈ, ਇੰਨਾ ਮੈਨੂੰ ਐਮਐਸਪੀ ਮਿਲਦਾ, ਮੈਨੂੰ ਇੰਨਾ ਪੈਸਾ ਹੈ ਜੋ ਮੈਂ ਆਪਣੇ ਟੱਬਰ ਤੇ ਲਾ ਸਕਦਾ। ਇਹੀ ਹੈ ਐਮਐਸਪੀ। ਔਰ ਖਰੀਦ ਕਰਦੀ ਹੈ Government of India Food Corporation, ਉਹ ਰੱਖਦੀ ਹੈ ਦੇਸ਼ ਵਾਸਤੇ। ਔਰ ਸਿਰਫ ਇਹ ਨਹੀਂ ਦੇਸ਼ ਵਾਸਤੇ ਕਿ ਜਿੱਥੇ ਕੋਈ ਕਾਲ ਆਵੇ, ਪਰ ਇਸ ਕਰਕੇ ਵੀ ਕਿ ਜਿਹੜੀ ਪਬਲਿਕ ਡਿਸਟ੍ਰੀਬਿਊਸ਼ਨ ਸਿਸਟਮ ਹੈ, ਉਹ ਜਿਹੜਾ ਉੱਥੋਂ ਕੱਢਦੇ ਨੇ ਸਬਸਿਡਾਈਜ਼ ਕਰਕੇ, ਮਹਿੰਗਾ ਸਾਨੂੰ ਦੇ ਕੇ ਘੱਟ ਪੈਸਾ ਉਹ ਉੱਥੇ ਆਪਣਾ ਲਾਉਂਦੇ ਨੇ ਔਰ ਘੱਟ ਪੈਸੇ ਤੇ ਗਰੀਬਾਂ ਨੂੰ ਪਹੁੰਚਾਉਂਦੇ ਨੇ ਆਪਣੇ ਘਰਾਂ ਦੇ ਵਿੱਚ। ਉਹ ਪੀਡੀਐਸ ਸਿਸਟਮ ਵੀ ਖਤਮ, ਪੀਡੀਐਸ ਖਤਮ। ਜਿਹੜਾ ਤੁਹਾਡਾ ਆੜ੍ਹਤੀਆ ਕਿਸਾਨੀ ਦਾ ਔਰ ਸਾਡੇ ਖੇਤ ਮਜ਼ਦੂਰਾਂ ਦਾ, ਦਲਿਤਾਂ ਦਾ, ਜਿਹੜੇ ਇੱਥੇ ਕੰਮ ਕਰਦੇ ਨੇ, ਸਾਰਿਆਂ ਦਾ ਰਿਸ਼ਤਾ ਤੁਸੀਂ ਭੰਨਤਾ ਇਸ ਚੀਜ਼ ਵਿੱਚ। ਕੀ ਲਾਭ ਹੋਇਆ ਮਿਸਟਰ ਮੋਦੀ ਨੂੰ? ਮੈਂ ਪੁੱਛਣਾ ਚਾਹੁੰਦਾ, ਉਹਨੂੰ ਸਮਝਾਉਣਾ ਤਾਂ ਇਹ ਨਹੀਂ ਕਦੇ ਦੁਨੀਆ ਨੂੰ। किसानों की हक की बात है, क्या ਕਿਸਾਨਾਂ ਦੀ ਹੱਕ ਹੈ? ਅਗਰ ਕਿਸਾਨਾਂ ਦੀ ਹੱਕ ਦੀ ਬਾਤ ਹੈ, ਆਹ ਦੂਰ ਤੱਕ ਜਿਹੜੇ ਟਰੈਕਟਰ ਖੜੇ ਨੇ ਉਰੇ ਖੜੇ ਹੁੰਦੇ। ਤੁਸੀਂ ਆਉਂਦੇ ਕੜਕਦੀ ਧੁੱਪ ਦੇ ਵਿੱਚ, ਸਾਰੇ ਪਰਸੋਂ ਦੇ ਚੱਲੇ ਹੋਏ ਆ ਅਸੀਂ ਮੋਗੇ ਤੋਂ ਲੈ ਕੇ ਇੱਥੇ, ਇੱਧਰ ਸੰਗਰੂਰ ਹੋ ਕੇ ਇੱਧਰ ਪਟਿਆਲੇ ਪਹੁੰਚੇ ਤੁਹਾਡੇ ਕੋਲ। ਕਿਉਂ ਲੋਕ ਆਪਣੇ ਲੱਖਾਂ ਦੇ ਵਿੱਚ ਟਰੈਕਟਰ ਬਾਹਰ ਨਿਕਲੇ ਹੋਏ ਨੇ ਔਰ ਕਿਉਂ ਟਰੈਕਟਰ ਹਜ਼ਾਰਾਂ ਵਿੱਚ ਚੱਲ ਰਹੇ ਨੇ? ਕਿਉਂਕਿ ਉਹ ਸਮਝਦੇ ਨੇ ਕਿ ਜੋ ਇਹਨਾਂ ਨੇ ਕੀਤਾ ਹੈ ਉਹ ਬਿਲਕੁਲ ਅਸੀਂ ਇਹਦੇ ਨਾਲ ਸਹਿਮਤ ਨਹੀਂ ਔਰ ਅਸੀਂ ਲੜਾਂਗੇ, ਸੰਘਰਸ਼ ਕਰਾਂਗੇ। ਔਰ ਮੈਂ ਤੁਹਾਨੂੰ ਵਚਨ ਦਿੰਦਾ ਵੀ ਹਾਂ, ਜੋ ਪੰਜਾਬ ਸਮੱਸਿਆ, ਇਹ ਜੋ ਸਮੱਸਿਆ ਕਿਸਾਨੀ ਦੀ, ਜੋ ਸਾਡੇ ਕੋਲ ਤਾਕਤ ਹੈ ਅਸੀਂ ਪੂਰੀ ਵਰਤਾਂਗੇ ਇਹਨਾਂ ਨਾਲ ਲੜਾਈ ਦੇ। ਇਹ ਮੈਂ ਤੁਹਾਨੂੰ ਦੱਸ ਦਿੰਦਾ, ਚਾਹੇ ਸਾਨੂੰ ਕਾਨੂੰਨੀ ਵਿਵਸਥਾ ਨਾਲ ਲੜਨੀ ਪਏ, ਸਾਨੂੰ ਅਸੈਂਬਲੀ ਦੇ ਵਿੱਚ ਕਰਨਾ ਪਏ, ਕੁਝ ਅਸੀਂ ਕਰਾਂਗੇ ਜੋ ਪੰਜਾਬ ਦੀ ਕਿਸਾਨੀ ਬਚ ਸਕੇ। ਔਰ ਰਾਹੁਲ ਜੀ ਨੂੰ ਮੈਂ ਬੇਨਤੀ ਕੀਤੀ ਸੀ ਪਹਿਲਾਂ ਕਿ ਜਦੋਂ ਇਹ ਆਉਣਗੇ ਪ੍ਰਧਾਨ ਮੰਤਰੀ ਸਾਡੇ ਬਣ ਕੇ, ਇਹਨਾਂ ਦੀ ਸਾਡੀ ਹਕੂਮਤ ਆਉਣੀ ਹੈ, ਇਹ ਦੇਖ ਲਓ ਤੁਸੀਂ, ਪੂਰਾ ਦੇਖ ਲਓ ਦੇਸ਼ ਨੂੰ। ਜਦੋਂ ਦੇਸ਼ ਦੇ ਵਿੱਚ ਇੱਕ ਹਕੂਮਤ ਆ ਜਾਂਦੀ ਹੈ, ਇੱਕ ਵਾਰ ਕੱਟ ਲੈਂਦੀ ਹੈ, ਦੋ ਵਾਰ ਕੱਟ ਲੈਂਦੀ ਹੈ, ਫਿਰ ਲੋਕ ਤੰਗ ਆ ਜਾਂਦੇ ਨੇ, ਕੱਢ ਦਿੰਦੇ ਨੇ ਬਾਹਰ ਨਵੀਂ ਗਵਰਨਮੈਂਟ ਨੂੰ। ਅੱਜ ਇਹ ਹਾਲ ਬਣ ਰਿਹਾ ਇੱਥੇ। ਜੋ ਵੀ ਇਹਨਾਂ ਦੀ ਨੀਤੀਆਂ ਨੇ, ਪਾਲਿਸੀਜ਼ ਨੇ, ਬਿਲਕੁਲ ਤਬਾਹ ਕਰ ਰਹੀਆਂ ਨੇ ਮੁਲਕ ਨੂੰ। ਔਰ ਅਗਲੀ ਵਾਰ ਆਏਗੀ ਕਾਂਗਰਸ ਔਰ ਇਹ ਹੋਣਗੇ ਸਾਡੇ ਪ੍ਰਧਾਨ ਮੰਤਰੀ। ਔਰ ਮੈਂ ਇਹਨਾਂ ਨੂੰ ਬੇਨਤੀ ਕੀਤੀ ਕਿ ਜਦੋਂ ਤੁਸੀਂ ਪ੍ਰਧਾਨ ਮੰਤਰੀ ਬਣੋਗੇ, ਆ ਜਿਹੜਾ ਕਾਨੂੰਨ, ਕਾਲਾ ਕਾਨੂੰਨ ਹੈ, ਇਹਨੂੰ ਫਾੜ ਕੇ ਬਾਹਰ ਸਿੱਟ ਦਿਓ ਪਾਰਲੀਮੈਂਟ ਦੇ ਵਿੱਚੋਂ, ਖਤਮ ਕਰੋ। ਤੋ ਜਦੋਂ ਤੱਕ ਇਹ ਨਹੀਂ ਹੁੰਦਾ, ਆਪਾਂ ਨੇ ਸੰਘਰਸ਼ ਜਾਰੀ ਰੱਖਣਾ ਹੈ। ਮੈਂ ਤੁਹਾਡੇ ਨਾਲ, ਜਿੱਥੇ ਮਰਜ਼ੀ ਮੈਨੂੰ ਬੁਲਾ ਲਓ, ਜਿੱਥੇ ਮਰਜ਼ੀ ਮੈਨੂੰ ਲੈ ਚੱਲੋ, ਸਾਰੇ ਅਸੀਂ ਜਿਹੜੇ ਇੱਥੇ ਬੈਠੇ ਸਾਰੇ ਤੁਹਾਡੇ ਨਾਲ ਹੈ। ਔਰ ਆਪਾਂ ਇਹ ਲੜਾਈ ਲਵਾਂਗੇ ਚੰਗੀ ਤਰ੍ਹਾਂ ਔਰ ਵਾਹਿਗੁਰੂ ਕਰੇ ਆਪਾਂ ਜਿੱਤਾਂਗੇ। ਇਹ ਜੰਗ bjp ਜਿੱਤ ਨਹੀਂ ਸਕਦਾ, ਜੋ ਮਰਜ਼ੀ ਉਹ ਕਰਨਾ, ਕੋਈ ਨਹੀਂ ਮਰ ਸਕਦਾ। ਜਦੋਂ ਕਿਸੇ ਬੰਦੇ ਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਭੁੱਖੇ ਰਹਿਣਾ ਪਏ, ਉਹਨਾਂ ਨੂੰ ਕੱਪੜਾ ਨਾ ਮਿਲ ਸਕੇ, ਤਾਂ ਤੁਹਾਡਾ ਖਿਆਲ ਕੋਈ ਘਰ ਬੈਠੂਗਾ? ਤੁਸੀਂ ਬੈਠੋਗੇ? ਮੈਂ ਬੈਠੂਗਾ? ਕਦੇ ਨਹੀਂ ਬੈਠਾਂਗੇ ਜਦ ਤੱਕ ਸਾਡੇ ਬੱਚਿਆਂ ਨੂੰ ਰੋਟੀ ਦੇਵਾਂਗੇ। ਔਰ ਆਹ ਰੋਟੀ ਦੀ ਲੜਾਈ ਹੈ, ਇਹ ਪੇਟ ਭਰਨ ਦੀ ਲੜਾਈ ਹੈ। ਔਰ ਇਹ ਲੜਾਈ ਆਪਾਂ ਕਿਸਾਨੀ ਵਾਸਤੇ ਕਰ ਰਹੇ ਹਾਂ। ਪੂਰੇ ਹਿੰਦੁਸਤਾਨ ਪੈਂਹਠ ਪਰਸੈਂਟ ਕਿਸਾਨੀ ਹੈ ਪੰਜਾਬ ਦੀ, ਹਿੰਦੁਸਤਾਨ ਦੀ, ਜੋ ਪਿੰਡਾਂ ਦੇ ਵਿੱਚ ਰਹਿੰਦੀ ਹੈ, ਸਿਰਫ ਪੈਂਤੀ ਪਰਸੈਂਟ ਨੇ ਸ਼ਹਿਰੀ, ਬਾਕੀ ਉਹ ਪੈਂਹਠ ਪਰਸੈਂਟ ਦੀ ਲੜਾਈ ਹੈ। ਔਰ ਜਦੋਂ ਤਾਈਂ ਮੇਰੇ ਹੁਣ ਪੰਜਾਬ ਦੇ ਵਿੱਚ ਇਹ ਵੀ ਸਮਝ ਲਓ ਕਿ ਸੱਤਰ ਫੀਸਦੀ ਕਿਸਾਨੀ ਪਿੰਡਾਂ 'ਚ ਸਾਡੀ ਰਹਿੰਦੀ ਹੈ, ਜਿਹੜੀ ਕਿਸਾਨੀ ਹੈ ਉਹਦੇ ਵਿੱਚੋਂ ਅੱਧੀ ਦੋ ਕਿੱਲੇ ਜਾਂ ਇੱਕ ਕਿੱਲਾ ਜਾਂ ਡੇਢ ਕਿੱਲਾ ਜਾਂ ਚਾਰ ਕਿੱਲਿਆਂ ਦੇ ਮਾਲਕ ਨੇ। ਅਗਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਸਾਡਾ ਪੈਸਾ ਕਿੰਨਾ ਆਊਗਾ, ਤਾਂ ਫਿਰ ਉਹ ਕੀ ਕਰਨਗੇ, ਕੈਸੇ ਪੜ੍ਹ ਕੇ ਦੇਖਣਗੇ ਕਿ ਅਸੀਂ ਮੈਂ ਆਪਣੇ ਬੱਚਿਆਂ ਨੂੰ ਕੈਸੇ ਪਾਲੂੰਗਾ? ਤੋ ਇਹ ਗੱਲਾਂ ਯਾਦ ਰੱਖੋ ਔਰ ਆਪਾਂ ਇਕੱਠੇ ਖੜਾਂਗੇ, ਸੰਘਰਸ਼ ਕਰਾਂਗੇ ਔਰ ਵਾਹਿਗੁਰੂ ਦੀ ਕਿਰਪਾ ਨਾਲ ਜਿੱਤ ਹੋਏਗੀ। ਜਦ ਗਰੀਬਾਂ ਦੀ ਲੜਾਈ ਹੁੰਦੀ ਹੈ ਨਾ, ਇਹ ਹਕੂਮਤਾਂ, ਜ਼ਾਲਿਮ ਹਕੂਮਤਾਂ ਦੇ ਖਿਲਾਫ ਹਰ ਵੇਲੇ ਵਾਹਿਗੁਰੂ ਹੈ ਉੱਪਰ, ਗਰੀਬ ਜਿੱਤਦੇ ਨੇ। ਔਰ ਆ ਗਰੀਬਾਂ ਦੀ ਲੜਾਈ ਹੈ ਇੱਕ ਬੜੀ ਜ਼ਾਲਿਮ ਹਕੂਮਤ ਨਾਲ। ਔਰ ਮੈਂ ਆਸ ਕਰਦਾ ਇਸ ਲੜਾਈ ਜਦੋਂ ਵੀ ਸੱਦਾ ਮਿਲੇ ਤੁਹਾਨੂੰ ਪਹੁੰਚੋ, ਮੈਂ ਹੋਊਂਗਾ ਉੱਥੇ ਤੁਹਾਡੇ ਨਾਲ ਔਰ ਆਪਾਂ ਲੜਾਈ ਨੂੰ ਸਿਖਰ ਪਹੁੰਚਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।